ਸ਼੍ਰੀ Muktsar ਸਾਹਿਬ-ਕੋਟਕਪੂਰਾ ਮਾਰਗ ਤੇ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਪਿੰਡ ਉਦੇਕਰਨ ਨੇੜੇ ਪੰਜਾਬ ਰੋਡਵੇਜ ਦੀ ਬੱਸ ਅਤੇ ਬਲੈਰੋ ਪਿਕਅਪ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਹਾਦਸੇ ਦੇ ਵਿੱਚ ਬਲੈਰੋ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਬਲੈਰੋ ਚਾਲਕ ਗੰਭੀਰ ਜ਼ਖਮੀ ਹੈ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਗਨੀਮਤ ਰਹੀ ਹੈ ਕਿ ਬੱਸ ਵਿੱਚ ਸਵਾਰ ਸਵਾਰੀਆਂ ਸੁਰੱਖਿਅਤ ਨੇ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੇਵਲ ਸਿੰਘ ਜੀ,
ਕਿਹੜੇ ਡਿਪੂ ਵਿੱਚ ਕੰਮ ਕਰਦੇ ਹੋ?
ਸ਼੍ਰੀ ਮੁਕਤਸਰ ਸਾਹਿਬ।
ਤੇ ਅੱਜ ਜਿਹੜਾ ਇੱਕ ਹਾਦਸਾ ਹੋਇਆ, ਉਹਦੇ ਬਾਰੇ ਕੀ ਦੱਸਣਾ ਚਾਹੁੰਦਾ?
ਇਹ ਹਾਦਸਾ ਜੀ ਕੋਟਕਪੂਰੇ ਤੋਂ ਚੱਲ ਕੇ ਆ ਰਹੇ ਸੀ ਅੱਠ ਵਜੇ ਅੱਠ ਚਾਰ ਤੇ ਤੇ ਅੱਠ ਪੰਤਾਲੀ ਕਿਤੇ ਇੱਥੇ ਪਹੁੰਚੇ। ਇਹਨੂੰ ਕਿਤੇ ਇਹਦੀ ਅੱਖ ਉੱਖ ਲੱਗ ਗਈ ਪਿਕਅਪ ਪਿਕਅਪ ਵਾਲੇ ਦੀ, ਤੇ ਇਹ ਤੋਂ ਗੱਡੀ ਰੁਕੀ ਨਹੀਂ। ਗੱਡੀ ਮੈਂ ਤਾਂ ਰੋਕ ਲਈ ਸੀ ਗੱਡੀ, ਇਹ ਖੜੀ ਚ ਲਿਆ ਕੇ ਠੋਕੀ ਦੂਜੀ ਸਾਈਡ, ਰੌਂਗ ਸਾਈਡ।
ਕੋਈ ਸਵਾਰੀਆਂ ਦੀ ਬਚਾਅ ਹੋਇਆ?
ਸਵਾਰੀਆਂ ਦਾ ਬਚਾਅ ਹੈ।